ਨਾਮ ਜਨੈਰ ਸਿੰਘ ਹੈ ਅੱਗ ਲੱਗੀ ਮੈਨੂੰ ਇਹਦਾ ਟਰਾਂਸਫਾਰਮ ਤੇ ਲੱਗੇ ਤਾਰਾ ਪੀੜੀਆਂ ਹੀ ਬਾ ਅੱਗ ਲੱਗੀ ਮੇਰਾ ਦਿਮਾਗ ਹੀ ਨਹੀਂ ਕੰਮ ਕਰ ਰਹੀ ਮੈਂ ਤਾਂ ਨੂੰ ਅੱਗੇ ਸੜਕੇ ਨੂੰ ਕਿੰਨੀ ਕਿੰਨੀ 6 ਏਕੜ ਜ਼ਮੀਨ ਸੀ 6 ਏਕੜ 6 ਜਲ ਗਈ ਤੇ ਕੀ ਮੰਗ ਕਰਦੇ ਠੀਕ ਹੈ ਜੀ ਠੀਕਾ ਮੇਰਾ 55000 ਰੁਪਏ ਮੈਂ ਕਿੱਥੇ ਸਾਰੂੰਗਾ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਮੈਨੂੰ ਮਾਗਿਆ ਦਿੱਤਾ ਜਾਵੇ ਜੀ ਬੜਾ ਤਾਂ ਇਹ ਸਭ ਉੱਥੇ ਟਰਾਂਸਫਾਰਮ ਤੇ ਜੋੜ ਭੜੇ ਉਹਦੇ ਕਾਰਨ ਅੱਗ ਲੱਗੀ ਸਾਡੇ ਸੜਕੇ 6 ਕਿਲੇ ਸੁਆਹ ਹੋ ਗਏ ਪਰ ਜਦ ਅਸੀਂ ਫਿਰ ਗੱਡਣ ਫੋਨ ਕਰਿਆ ਡੇਢ ਘੰਟੇ ਬਾਅਦ ਪਹੁੰਚੀ ਜਨ ਨੂੰ ਪਿੰਡ ਵਾਲਾ ਬਹੁਤ ਧੰਨਵਾਦ ਪੀਰ ਜੀਨ ਬਲਾੜੀ ਕਲਾ ਬੰਦੇ ਮਾ ਜਾਨ ਬਹੁਤ ਕੋਸ਼ਿਸ਼ ਕਰੀ ਅੱਗ ਨੂੰ ਕਾਬੂ ਕਰਿਆ ਪਰ ਫਿਰ ਵੀ ਅਜ ਕਾਬੂ ਨਹੀਂ ਕਰ ਪਾਏ ਸਾਡੇ 6 ਕਿਲੇ ਸੜਕੇ ਸੁਆਹ ਹੋ ਗਏ ਅੱਜ ਖਾਣ ਦੇ ਦਾਣੇ ਵੀ ਨਹੀਂ ਬਚੇ ਸਾਡੇ ਕੋਲ ਇਹੀ ਤੱਕ ਜੋ ਵੀ ਹੈ ਸਾਡਾ ਕਾਰੋਬਾਰੀ ਚੱਲਦਾ ਦਾ ਦੇਖੋ ਅੱਜ ਇਹ ਬਲਾੜੀ ਕਲਾ ਪਿੰਡ ਦੇ ਵਿੱਚ ਜਿਹੜੀ ਇੱਕ ਬੜੀ ਭਿਆਨਕ ਅੱਗ ਜਿਹੜੀ ਇੱਕ ਟਰਾਂਸਫਾਰਮ ਤੋਂ ਪੱਤੀਆਂ ਸਪਾਰਕ ਹੋਣ ਦੇ ਕਾਰਨ ਸ਼ੁਰੂ ਹੋਈ ਔਰ ਜਿਹਦੇ ਵਿੱਚ ਇੱਕ ਜਿਹੜਾ ਇੱਕ ਆਮ ਬਹੁਤ ਹੀ ਗਰੀਬ بے ਜ਼ਮੀਨਾ ਕਿਸਾਨ ਜੀ ਨੇ ਜ਼ਮੀਨ 55000 ਨੂੰ ਇਕੱਠੇ ਤੇ ਲੈ ਕੇ ਜਿਹੜਾ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਅੱਜ ਉਹਦੀ ਸਾਰੀ ਫਸਲ ਸੜ ਕੇ ਸੁਆਹ ਗਈ ਔਰ ਉਹਦੇ ਵਿੱਚ ਨਾਲ ਦੇ ਨਾਲ ਲੱਗਦੇ ਕਿਸਾਨ ਆ ਜਗਜੀਤ ਸਿੰਘ ਖੜਾ ਇਹਨਾਂ ਦੇ 8-10 ਏਕੜ ਕੱਚੇ ਜਿਹੜੇ ਉਹ ਸੜ ਗਏ ਕਿੱਥੇ ਬਲਬੀਰ ਸਿੰਘ ਇੱਕ ਉਹਦੇ ਦੋ ਤਿੰਨ ਏਕੜ ਦੇ ਕੱਚੇ ਸੜ ਗਏ ਸੋ ਇਹ ਜਿਹੜਾ ਸਾਰਾ ਅੱਜ ਇਹ ਇੱਕ ਬੜਾ ਵੱਡੀ ਘਟਨਾ ਇੱਥੇ ਵਾਪਰੀ ਜਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਦੇ ਵਿੱਚ ਟੋਟਲੀ ਜਿਹੜਾ ਸਰਕਾਰ ਦਾ ਫੇਲਿਅਰ ਹੈ ਔਰ ਖਾਸ ਤੌਰ ਤੇ ਸਰਕਾਰ ਦੇ ਵਿਭਾਗ ਬਿਜਲੀ ਬੋਰਡ ਦਾ ਫੀਲਰ ਹੈ ਕਿਉਂਕਿ ਅਸੀਂ ਦੇਖਦੇ ਹਾਂ ਅੱਜ ਪੰਜਾਬ ਦੇ ਵਿੱਚ ਜਿੱਥੇ ਹਜ਼ਾਰਾਂ ਏਕੜ ਸੜਕੇ ਸੁਆਹ ਹੋ ਰਿਹਾ ਉੱਥੇ ਪਿੰਡ ਬਲਾੜੀਕਲਾ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਵੀ ਅੱਜ ਇੱਕ ਕਿਸਾਨ ਦੀ ਫਸਲ ਝੁਲਸ ਗਈ ਔਰ ਕਰਜ਼ੇ ਦੂਜੇ ਕਿਸਾਨਾਂ ਦੇ ਸੜ ਗਏ ਔਰ ਬਿਜਲੀ ਬੋਰਡ ਜਿਹੜੇ ਚੱਪੇ-ਚੱਪੇ ਤੇ ਟਰਾਂਸਫਾਰਮ ਲੱਗਿਆ ਹੋਇਆ ਔਰ ਪੂਰੀਆਂ ਤਾਰਾਂ ਵਿਛੀਆਂ ਹੋਈਆਂ ਨੇ ਇਹਨਾਂ ਨੇ ਪਿਛਲੇ 25-30 ਸਾਲਾਂ ਤੋਂ ਨਾ ਕੋਈ ਚੇਂਜ ਕੀਤੀ ਔਰ ਜਿਨਨੇ ਬਿਜਲੀ ਬੋਰ ਦੇ ਟਰਾਂਸਫਾਰਮਰ ਜਿਨ੍ਹਾਂ ਨੂੰ ਪਹਿਲਾਂ ਚੈੱਕ ਕਰਨ ਦੀ ਲੋੜ ਹੈ ਸਪਾਰਕਿੰਗ ਕਰਨ ਤੋਂ ਹਟਾਉਣ ਦੀ ਲੋੜ ਹੈ ਕਿਸੇ ਨੇ ਅੱਗੇ ਟਰਾਂਸਫਾਰਮਰ ਨਹੀਂ ਦੇਖਿਆ ਸੋ ਮੈਂ ਸਮਝਦਾ ਇਹ ਜਹਾ ਢਿੱਲੀਆਂ ਤਾਰਾਂ ਚਾਹੇ ਸਪਾਰਕਿੰਗ ਆ ਚਾਹੇ ਕੋਈ ਹੋਰ ਹੈ ਇਹ ਸਾਰੀ ਵਿਭਾਗ ਦੀ ਅਣਗਹਿਲੀ ਆ ਅਣਗਹਿਲੀ ਦੇ ਕਾਰਨ ਅੱਜ ਬਿਜਲੀ ਚੰਗਿਆਰੀ ਉਤੋਂ ਸ਼ੁਰੂ ਹੋ ਕੇ ਜਿਹੜੀ ਅੱਗ ਲੱਗੀ ਦੂਜੀ ਗੱਲ ਦੂਜੀ ਗੱਲ ਆ ਵੀ ਜੇ ਕਿਤੇ ਲੱਗ ਗਈ ਤਾਂ ਉਹਨੂੰ ਕਾਬੂ ਵੀ ਸਰਕਾਰਾਂ ਨੇ ਕਰਨਾ ਪਰ ਇੱਥੇ ਸੀ ਇਲਾਕੇ ਦੇ ਲੋਕਾਂ ਨੇ ਧੰਵਾਦੀਆਂ ਜਿਨ੍ਹਾਂ ਨੇ ਬੜਾ ਵੱਡੀ ਵੱਡੀ ਜੱਦੋਜਹਿਦ ਕਰਕੇ ਇਹ ਅੱਗ ਨੂੰ ਕਾਬੂ ਕਰਿਆ ਔਰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆਈ ਉਹ ਇੱਥੋਂ 15-20 ਕਿਲੋਮੀਟਰ ਦੇ ਸਰੰਦ ਸ਼ਹਿਰ ਤੇ ਜਾ ਕੇ ਸ਼ਹਿਰ ਦੇ ਗੱਬੇ ਤੁਸੀਂ ਦੇਖ ਸਕਦੇ ਹੋ ਸਰੰਦ ਜਿੱਥੇ ਫਾਇਰ ਬ੍ਰਿਗੇਡ ਦਾ ਦਫ਼ਤਰ ਆ ਗੱਡੀਆਂ ਖੜੀਆਂ ਉੱਥੇ ਸਕੂਟਰ ਲੈ ਕੇ ਲੰਘਣ ਔਕਾ ਤੁਰਤੇ ਨਹੀਂ ਜਾ ਸਕਦੇ ਬੰਦੇ ਔਰ ਬਾਜ਼ਾਰ ਦੇ ਗੱਬੇ ਖੜਾ ਹੀ ਖੜੇ ਨੇ ਅੱਜ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਔਰ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਫਤੇਗੜ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਹ ਥੋੜੀ ਹਨ ਗਹਿਲੀ ਦੇ ਕਾਰਨ ਅੱਜ ਇਹ ਅੱਗ ਸਾਡੇ ਅੱਗ ਨਾਲ ਖੇਤ ਸੜੇ ਕਿਸਾਨ ਦੀ ਫਸਲ ਸੜੀ ਜਿਹਨੇ ਪੁੱਤਾ ਵਾਂਗ ਫਾਲੀ ਪਾਲੀ ਹੋਈ ਸੀਗੀ ਜੇ ਕਿਤੇ ਇਹੀ ਗੱਡੀਆਂ ਸਰਕਾਰ ਕੋਈ ਪਹਿਲਾ ਪ੍ਰਬੰਧ ਕਰਦੀ ਵੀ ਇਹ ਫਸਲ ਪੱਕਣ ਤੋਂ ਪਹਿਲਾਂ 15-15 ਪਿੰਡਾਂ ਦੇ 10-10 ਪਿੰਡਾਂ ਦੇ ਜ਼ੋਨ ਬਣਾ ਕੇ ਉਹ ਸ਼ਹਿਰ ਦੇ ਗੱਬੇ ਤੋਂ ਗੱਡੀਆਂ ਕੱਢ ਕੇ ਲੈ ਕੇ ਪਿੰਡਾਂ ਦੇ ਵਿੱਚ ਖੜਾਉਂਦੇ ਜਿੱਥੇ ਕਣਕ ਦੀਆਂ ਫਸਲਾਂ ਪੱਕੀਆਂ ਖੜੀਆਂ ਨੇ ਆਹ ਬਲਾਕਾਂ ਦੇ ਸਾਡੇ ਇਥੋਂ ਬਲਾਕ ਸਿਰਫ 3 ਕਿਲੋਮੀਟਰਾਂ ਬਲਾਕ ਖੇੜਾ ਉੱਥੇ ਗੱਡੀ ਖੜਾਈ ਜਾਂਦੀ ਸਾਰੇ ਬਲਾਕ ਨੂੰ ਕਵਰ ਕਰਦੀ ਪਰ ਇਹ ਸਾਰੀ ਅਣਗੈਲੀ ਆ ਉੱਥੇ ਸ਼ਹਿਰ ਦੇ ਗੱਬੇ ਬੈਠੇ ਨੇ ਜਿੱਥੇ ਗੱਡੀ ਨਾ ਨਿਕਲਣ ਨੂੰ ਰਸਤਾ ਨਾ ਆਉਣ ਨੂੰ ਰਸਤਾ ਜੇ ਸ਼ਹਿਰ ਚੋਂ ਗੱਡੀ ਕੱਢਣੀ ਆ ਤਾਂ ਕੱਲੇ ਸ਼ਹਿਰ ਚੋਂ ਵੱਡੀ ਗੱਡੀ ਫਾਇਰ ਬਰਗੇਡ ਦੀ ਕੱਢਣ ਨੂੰ ਅੱਧੇ ਘੰਟੇ ਦਾ ਸਮਾਂ ਚਾਹੀਦਾ ਇੱਥੇ 1 ਘੰਟੇ ਵਾਸਤੇ ਗੱਡੀ ਬਾਅਦ ਗੱਡੀ ਪਹੁੰਚ ਰਹੀ ਆ ਐਨੇ ਨੂੰ ਫੜ ਸਕਲ ਲੜ ਕੇ ਸਵਾ ਹੋ ਗਈ ਸੋ ਇਹ ਸਾਡੀ ਮੰਗ ਆ ਸਰਕਾਰ ਤੋਂ ਵੀ ਜਿੱਥੇ ਸਰਕਾਰ ਆਪਣੀਆਂ ਖਾਮੀਆਂ ਨੂੰ ਸੁਧਾਰੇ ਉੱਥੇ ਸਾਨੂੰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਸਾਨੂੰ ਵੀ ਇਹ ਜੀ ਜਿੱਥੇ ਕਿਤੇ ਖਤਰਾ ਬਣਦਾ ਸਾਨੂੰ ਉਹ ਪਹਿਲੇ ਹੀ ਲਾਈਨ ਕੱਟਣੀ ਚਾਹੀਦੀ ਹੈ ਜਾਂ ਸਾਨੂੰ ਕੋਈ ਉੱਥੇ ਪ੍ਰਬੰਧ ਦੇਖਣੇ ਚਾਹੀਦੇ ਨੇ ਔਰ ਦੂਜੀ ਮੰਗ ਵੀ ਪੰਜਾਬ ਸਰਕਾਰ ਤੋਂ ਕਰਦੇ ਆਂ ਵੀ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ ਇਸ ਕਿਸਾਨ ਦਾ ਜਿੰਨਾ ਮੁਆਵਜ਼ਾ ਬਣਦਾ ਕਟੋ-ਕਟ 50000 ਤੋਂ ਲੈ ਕੇ 60000 ਰੁਪਏ ਏਕੜ ਦਾ ਜਿਹੜਾ ਮੁਆਵਜਾ ਇਹ ਕਿਸਾਨ ਨੂੰ ਮਿਲਣਾ ਚਾਹੀਦਾ ਨਹੀਂ ਅੱਜ ਇਸ ਕਿਸਾਨ ਦੇ ਅੱਗੇ ਨੇਰਾ ਇਹਦੇ ਇਹਨੂੰ ਕੁਝ ਨਹੀਂ ਦਿਖਾਈ ਦੇ ਰਿਹਾ ਦਾ ਸਾਰਾ ਕੁਝ ਉਜੜ ਗਿਆ ਨਾਏ ਬੱਜਾਂ ਵਾਸਤੇ ਰੋਜੀ ਰੋਟੀ ਨਹੀਂ ਨਾ ਇਹਦਾ ਕੋਈ ਕਿਵੇਂ ਇਹਨੇ ਸ਼ਾਹੂ ਕਰ ਤੋਂ ਕਰਜ਼ਾ ਲਿਆ ਕੀ ਕਿਵੇਂ ਜ਼ਮੀਨ ਵਾਲੇ ਕਿਸਾਨ ਨੂੰ ਇਹਨੇ ਠੇਕਾ ਦੇਣਾ ਇਹ ਅੱਜ ਸਾਡੀ ਵੀ ਸਮਝ ਤੋਂ ਬਾਹਰ ਹੈ ਸੋ ਇਸ ਕਰਕੇ ਜਿੱਥੇ ਸਾਨੂੰ ਅੱਜ ਸਾਰੇ ਕਿਸਾਨਾਂ ਨੂੰ ਵੀ ਅੱਜ ਇਸ ਕਿਸਾਨ ਦੀ ਮਦਦ ਇੱਕਜੁੱਟ ਹੋ ਕੇ ਕਰਨੀ ਚਾਹੀਦੀ ਹੈ ਉੱਥੇ ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਦਾ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਜਿਹੜੇ ਕਿਸਾਨਾਂ ਦੇ ਕਾਚੇ ਸੜੇ ਨੇ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਇਹ ਸਾਡੀ ਮੰਗ ਹੈ